ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਇੱਕ ਬਹੁਤ ਪੁਰਾਣੀ ਕਿਤਾਬ ਆਪਾਂ ਲੱਭ ਕੇ ਲਿਆਂਦੀ ਆ, ਜਿਹਦੇ ਵਿੱਚ ਬੜਾ ਕੁਝ ਲਿਖਿਆ ਹੋਇਆ। ਸਿੱਖਾਂ ਦੀ ਵਿੱਦਿਆ ਦੀ ਪ੍ਰਵਿਰਤੀ ਕੀ ਹੈ, ਵਿੱਦਿਆ ਦਾ ਮੂਲ ਸਿਧਾਂਤ ਕੀ ਹੈ, ਜਾਂ ਵਿੱਦਿਆ ਕਿਉਂ ਪੜ੍ਹਨੀ ਚਾਹੀਦੀ ਆ। ਤੇ ਵਿੱਦਿਆ ਮੀਨਜ਼ ਕਿ ਸਿੱਖਿਆ ਇੱਕ ਅਜਿਹੀ ਚੀਜ਼ ਆ ਜੋ ਇੱਕ ਜਾਨਵਰ ਜਾਨਵਰ ਜਾਂ ਪਸ਼ੂ ਬਿਰਤੀ ਵਾਲੇ ਇਨਸਾਨ ਨੂੰ ਵੀ ਵਧੀਆ ਇਨਸਾਨ ਬਣਾ ਦਿੰਦੀ ਹੈ। ਤੇ ਹੁਣ ਜੇ ਅਸੀਂ ਗੁਰੂ ਸਾਹਿਬ ਦੇ ਆਦੇਸ਼ ਅਨੁਸਾਰ ਦੇਖੀਏ ਤਾਂ ਵਿੱਦਿਆ ਦਾ ਅਨੁਭਵ ਆ ਜਿਹੜਾ ਬਹੁਤ ਸ੍ਰੇਸ਼ਟ ਮੰਨਿਆ ਗਿਆ, ਬਹੁਤ ਸ੍ਰੇਸ਼ਟ ਅਨੁਭਵ ਆ ਵਿੱਦਿਆ ਦਾ। ਮਨ ਦੀ ਚੰਚਲਤਾ, ਵਿਸ਼ੇ ਵਿਕਾਰਾਂ ਵੱਲ ਜਾਣ ਵਾਲੀ ਰੁਚੀ ਨੂੰ ਬੁੱਧੀ ਦੇ ਅਧੀਨ ਕਰ ਦਿੰਦੀ ਹੈ ਤੇ ਇਨਸਾਨ ਨੂੰ ਅਸਲ ਵਿੱਚ ਉਸ ਨੂੰ ਪਛਾਣਨ ਦਾ ਮੌਕਾ ਦਿੰਦੀ ਹੈ। ਇਹੋ ਅਸਲ ਵਿੱਦਿਆ ਤੇ ਇੱਕ ਪਸ਼ੂ ਬਿਰਤੀ ਵਾਲੇ ਇਨਸਾਨ ਨੂੰ ਵੀ ਇੱਕ ਸਹੀ ਮਾਇਨੇ ਇਨਸਾਨ ਦੇ ਵਿੱਚ ਤਬਦੀਲ ਕਰ ਦਿੰਦੀ ਆ ਵਿੱਦਿਆ, ਤੁਹਾਡੀ ਸਿੱਖਿਆ। ਵਿੱਦਿਆ ਪ੍ਰਾਪਤੀ ਦਾ ਅੰਤਮ ਨਿਸ਼ਾਨਾ ਸਦਾ ਵਿਕਾਸ ਹੈ, ਪਰਉਪਕਾਰ ਹੈ, ਉਮਾਹ ਆ। ਵਿੱਦਿਆ ਕਦੇ ਵੇਚੀ ਨਹੀਂ ਜਾ ਸਕਦੀ, ਪਰ ਅੱਜ ਕੱਲ੍ਹ ਦੇ ਸਾਡੇ ਸਕੂਲਾਂ ਕਾਲਜਾਂ ਵਾਲਿਆਂ ਨੇ ਵਿੱਦਿਆ ਨੂੰ, ਸਿਰਫ ਪੜ੍ਹਾਈ ਨੂੰ ਇੱਕ ਕਮਾਈ ਦਾ ਜਰੀਆ ਬਣਾ ਲਿਆ। ਪੜ੍ਹਾਈ ਇੱਕ ਅਜਿਹੀ ਚੀਜ਼ ਸੀ ਜੋ ਇਨਸਾਨ ਨੂੰ ਉਸਦੇ ਮੂਲ ਸਿਧਾਂਤ ਜਾਂ ਉਸ ਨੂੰ ਉਸਦੇ ਆਪਣੇ ਆਪ ਨਾਲ ਜੋੜਦੀ ਸੀ, ਪਰ ਜੋ ਅੱਜ ਦੀ ਸਿੱਖਿਆ ਪ੍ਰਣਾਲੀ ਆ, ਵਿੱਦਿਆ ਪ੍ਰਣਾਲੀ ਆ, ਉਹ ਇੱਕ ਕਮਾਈ ਦਾ ਸਾਧਨ ਬਣ ਕੇ ਰਹਿ ਗਈ। ਵੱਡੇ ਵੱਡੇ ਸਕੂਲਾਂ ਦੀ ਲੁੱਟ, ਸਿੱਖਿਆ ਨੂੰ ਇੱਕ ਪੈਸੇ ਦੇ ਰੂਪ ਵਿੱਚ ਵੰਡਣਾ, ਵੇਚਿਆ ਜਾ ਰਿਹਾ ਪੜ੍ਹਾਈ, ਤੇ ਉਹ ਪੜ੍ਹਾਈ ਜੋ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਅਸਲ ਰੂਪ ਵਿੱਚ ਫ੍ਰੀ ਦਿੱਤੀ ਸੀ, ਅਸਲ ਮੂਲ ਪਛਾਣਨ ਲਈ ਦਿੱਤੀ ਸੀ, ਤੇ ਉਹ ਚੀਜ਼ਾਂ ਹੁਣ ਵੇਚੀਆਂ ਜਾ ਰਹੀਆਂ ਨੇ। ਮੇਰੀ ਇੱਕ ਚਾਰ ਕੁ ਲਾਈਨਾਂ ਦੀ ਕਵਿਤਾ ਸੀ ਕਿ ਪਹਿਲੇ ਅਧਿਆਪਕ ਤੁਹਾਡੇ ਮਾਪੇ ਜਿਨ੍ਹਾਂ ਤੁਹਾਨੂੰ ਜਨਮ ਦਿੱਤਾ। ਤੁਹਾਡੇ ਪਹਿਲੇ ਅਧਿਆਪਕ ਤੁਹਾਡੇ ਮਾਂ-ਪਿਓ ਨੇ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਇਸ ਦੁਨੀਆ ਦੇ ਵਿੱਚ ਆਉਣ ਦਾ ਮੌਕਾ ਦਿੱਤਾ। ਤੁਹਾਡੇ ਦੂਜੇ ਮਾਪੇ ਤੁਹਾਡੇ ਸਕੂਲ ਦੇ ਅਧਿਆਪਕ ਜਿਨ੍ਹਾਂ ਨੇ ਤੁਹਾਨੂੰ ਅੱਖਰੀ ਤੇ ਸ਼ਬਦੀ ਗਿਆਨ ਦਿੱਤਾ। ਸਕੂਲ ਦੇ ਅਧਿਆਪਕ ਤੁਹਾਨੂੰ ਅੱਖਰਾਂ ਦੀ ਪਛਾਣ ਕਰਨਾ, ਸ਼ਬਦਾਂ ਦੀ ਪਹਿਚਾਣ ਕਰਨਾ ਤੇ ਉਹਨਾਂ ਦੇ ਅਰਥਾਂ ਬਾਰੇ ਦੱਸਦੇ ਨੇ ਕਿ ਅੱਖਰ ਕੀ ਹੈ, ਇਹਦੀ ਪਹਿਚਾਣ ਕੀ ਹੈ, ਇਹਦੇ ਅਰਥ ਕੀ ਨੇ, ਇਹਦੇ ਕੀ ਮਾਇਨੇ ਨਿਕਲਦੇ ਨੇ। ਤੇ ਤੀਜੇ ਮਾਪੇ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੇ ਸਾਡਾ ਜੀਵਨ ਹੀ ਤਾਰ ਦਿੱਤਾ। ਇਹ ਮੇਰੀ ਇੱਕ ਛੋਟੀ ਜਿਹੀ ਕਵਿਤਾ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਤੀਜੇ ਮਾਪੇ ਨੇ, ਤੀਜੇ ਗੁਰੂ ਨੇ।
ਜਿਨ੍ਹਾਂ ਨੇ ਸਾਨੂੰ ਇਸ ਜੀਵਨ ਦੇ ਵਿੱਚ ਤਾਰ ਦਿੱਤਾ, ਸਾਡਾ ਜੀਵਨ, ਸਾਨੂੰ ਚੰਗੇ ਮਾੜੇ ਦੀ ਪਹਿਚਾਣ ਕਰਨੀ ਸਿਖਾਤੀ ਤੇ ਅਸੀਂ ਆਖਰ ਉਸ ਗੁਰਬਾਣੀ ਦੇ ਨਾਲ ਜੁੜ ਗਏ। ਗੁਰਬਾਣੀ ਪੜ੍ਹ ਤਾਂ ਸਕਦੇ ਹੋ ਅਗਰ ਤੁਸੀਂ ਵਿੱਦਿਆ ਗ੍ਰਹਿਣ ਕਰੋਗੇ, ਸਿੱਖਿਆ ਗ੍ਰਹਿਣ ਕਰੋਗੇ। ਅਸਲ ਮਾਇਨੇ ਦੇ ਵਿੱਚ ਹਰ ਇੱਕ ਚੀਜ਼ ਨੂੰ ਸਿੱਖਣ ਲਈ ਕੁਝ ਟਾਈਮ, ਕੁਝ ਸਮਾਂ ਲਾਉਣਾ ਪੈਂਦਾ, ਫਿਰ ਤੁਹਾਨੂੰ ਜਾ ਕੇ ਉਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਤੇ ਗੁਰੂ ਜੀ ਦਾ ਦੱਸਿਆ ਵਿੱਦਿਆ ਦਾ ਅਨੁਭਵ ਨਵੀਨ ਪੱਛਮੀ ਵਿਦਵਾਨਾਂ ਦੇ ਵਿੱਦਿਅਕ ਮਤਾਂ ਨਾਲ ਮੇਲ ਖਾਂਦਾ ਹੈ। ਉਹ ਕਹਿੰਦੇ ਹਨ ਕਿ ਵਿੱਦਿਆ ਦਾ ਮਨੋਵਿਗਿਆਨਕ ਤਰੀਕਾ ਖਿਆਲਾਂ ਦੀਆਂ ਸੰਗਲੀਆਂ ਬੜੀਆਂ ਹੁੰਦੀਆਂ। ਜਦੋਂ ਵਿੱਦਿਆ ਆਉਂਦੀ ਹੈ ਨਾ, ਤਾਂ ਤੁਹਾਡੇ ਮਨਾਂ ਦੇ ਵਿੱਚ ਖਿਆਲਾਂ ਦੀਆਂ ਬੜੀਆਂ ਜੰਜੀਰਾਂ ਪਣਪ ਪੈਂਦੀਆਂ ਨੇ ਤੇ ਆਹ ਕਿਵੇਂ ਹੋ ਗਿਆ, ਉਹ ਕਿਵੇਂ ਹੋ ਗਿਆ, ਇਹ ਸਾਨੂੰ ਇਸ ਤਰ੍ਹਾਂ ਪੜ੍ਹਿਆ ਪੜ੍ਹਾਇਆ ਜਾ ਰਿਹਾ, ਪਰ ਅਸਲ ਮਾਇਨੇ ਵਿੱਚ ਕੁਝ ਹੋਰ ਸੀ। ਅਸਲ ਵਿੱਚ ਗੱਲ ਇਹ ਆ ਕਿ ਜਿਨ੍ਹਾਂ ਚੀਜ਼ਾਂ ਬਾਰੇ ਹਜੇ ਸਾਨੂੰ ਨੌਲੇਜ ਨਹੀਂ, ਉਹਨਾਂ ਬਾਰੇ ਪਹਿਲਾਂ ਪੜ੍ਹੋ। ਜੋ ਗੁਰੂ ਮਹਾਰਾਜ ਦੀਆਂ ਸਾਖੀਆਂ ਵੀ ਆਉਂਦੀਆਂ ਨੇ, ਉਹਨਾਂ ਦੇ ਜੀਵਨ ਆਉਂਦੇ ਨੇ, ਉਹ ਸਾਡੇ ਜੀਵਨ ਨੂੰ ਸੇਧ ਦਿੰਦੇ ਨੇ। ਅਸੀਂ ਉਹਨਾਂ ਤਰਕਾਂ ਵਿੱਚ ਨਹੀਂ ਪੈਣਾ ਕਿ ਆਹ ਕਿਵੇਂ ਹੋ ਗਿਆ, ਉਹ ਕਿਵੇਂ ਹੋ ਗਿਆ। ਜੋ ਅਸਲ ਰੂਪ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦੱਸਿਆ ਗਿਆ ਕਿ ਤੁਸੀਂ ਸ਼ਬਦ ਦੇ ਨਾਲ ਜੁੜਨਾ, ਸ਼ਬਦ ਨੂੰ ਗੁਰੂ ਮੰਨਣਾ, ਤੇ ਸ਼ਬਦ ਤੋਂ ਵੱਡਾ ਗੁਰੂ ਹੋਰ ਕੋਈ ਨਹੀਂ ਹੋ ਸਕਦਾ। ਸ਼ਬਦ ਤੁਹਾਨੂੰ ਸੇਧ ਦਿੰਦਾ। ਜਿਹੜੇ ਗੁਰੂ ਨੂੰ ਆਪਣੇ ਜੀਵਨ ਮਰਨ ਬਾਰੇ ਨਹੀਂ ਪਤਾ, ਉਹ ਤੁਹਾਡਾ ਜੀਵਨ ਕਿਵੇਂ ਤਾਰ ਸਕਦਾ? ਤੇ ਕਿਤਾਬ, ਇਸ ਕਿਤਾਬ ਨੂੰ ਆਪਾਂ ਹੌਲੀ-ਹੌਲੀ ਪੜ੍ਹਾਂਗੇ, ਇਹਦੇ ਬਾਰੇ ਬੜਾ ਕੁਝ ਜਾਣਾਂਗੇ, ਕਿਉਂਕਿ ਬਹੁਤ ਵਧੀਆ ਚੀਜ਼ਾਂ ਲਿਖੀਆਂ ਹੋਈਆਂ ਨੇ ਇਸ ਕਿਤਾਬ ਦੇ ਵਿੱਚ। ਤੇ ਕਾਫੀ ਪੰਜਾਹ ਸਾਲਾਂ ਦਾ ਇਤਿਹਾਸ ਇਸ ਕਿਤਾਬ ਵਿੱਚ ਦਰਜ ਹੈ। ਵਿੱਦਿਆ ਤੇ ਹੋਰ ਵੀ ਸਿੱਖਾਂ ਲਈ ਹੋਰ ਬੜਾ ਕੁਝ ਹੈ। ਤੇ ਇਸ ਕਿਤਾਬ ਨੂੰ ਹੁਣ ਆਪਾਂ ਡੇਲੀ ਪੜ੍ਹਿਆ ਕਰਾਂਗੇ, ਇਸ ਵਿੱਚ ਜੋ ਲਿਖਿਆ ਉਹਦਾ ਸਕਰੀਨਸ਼ਾਟ ਆਪਾਂ ਸਕਰੀਨ ਤੇ ਸਾਂਝਾ ਕਰਿਆ ਕਰਾਂਗੇ ਤਾਂ ਕਿ ਹੋਰ ਲੋਕ ਵੀ ਪੜ੍ਹ ਸਕਣ। ਤੇ ਵਿੱਦਿਆ ਪ੍ਰਾਪਤ ਕਰਨ ਨੂੰ ਨਵੇਂ ਖਿਆਲਾਂ ਤੇ ਪਿਛਲੇ ਅਭਿਆਸ ਨਾਲ ਵੀ ਜੋੜਿਆ ਜਾਂਦਾ, ਤੇ ਉਹੀ ਇੱਕ ਵਿੱਦਿਆ ਦੀ ਪ੍ਰਾਪਤੀ ਆ ਅਗਰ ਤੁਸੀਂ ਅਸਲ ਮਾਇਨੇ ਵਿੱਚ ਉਸ ਦਾ ਮੂਲ ਪਛਾਣਦੇ ਹੋ। ਕੇਵਲ ਅੱਖਰ ਬੋਧ ਨੂੰ ਅਸੀਂ ਵਿੱਦਿਆ ਨਹੀਂ ਕਹਿ ਸਕਦੇ ਕਿ ਅੱਖਰ ਸਮਝ ਲਿਓ ਵਿੱਦਿਆ ਪ੍ਰਾਪਤੀ ਹੋ ਗਈ। ਨਾ, ਵਿੱਦਿਆ ਦੇ ਸ਼ਬਦਾਂ ਨੂੰ ਪੜ੍ਹਨਾ, ਅੱਖਰਾਂ ਦੇ ਸ਼ਬਦਾਂ ਨੂੰ ਪੜ੍ਹਨਾ। ਪਹਿਲਾਂ ਅਸੀਂ ਊੜਾ ਆੜਾ ਪੜ੍ਹਦੇ ਹੁੰਦੇ ਸੀ, ਫਿਰ ਤੁਹਾਨੂੰ ਸ਼ਬਦਾਂ ਦਾ ਅਰਥ ਦੱਸਿਆ ਗਿਆ ਕਿ ਸੱਸਾ, ਬੱਬਾ, ਦੱਦਾ ਸ਼ਬਦ, ਚੱਚਾ, ਮੰਮਾ, ਚੱਚੇ ਨੂੰ ਕੰਨਾ ਚਮਚਾ। ਫਿਰ ਅਸੀਂ ਹੌਲੀ ਹੌਲੀ ਉਸ ਨੂੰ ਸਹਿਜੇ ਪੜ੍ਹਨ ਲੱਗੇ ਕਿਉਂਕਿ ਸਾਨੂੰ ਸਮਝ ਆ ਗਈ, ਉਸ ਅੱਖਰਾਂ ਦਾ ਗਿਆਨ ਹੋ ਗਿਆ। ਫਿਰ ਅਸੀਂ ਅੱਗੇ ਉਸ ਵਿੱਦਿਆ ਦੀ ਜਾਣਕਾਰੀ ਪ੍ਰਾਪਤ ਕੀਤੀ।
ਤੇ ਦਿਮਾਗ ਆ ਸਾਡਾ, ਹੌਲੀ ਹੌਲੀ ਜਿਵੇਂ ਸਾਡੀ ਉਮਰ ਵੱਧਦੀ ਆ, ਉਸੇ ਤਰ੍ਹਾਂ ਸਾਡੇ ਦਿਮਾਗ ਦਾ ਫਾਸਲਾ ਵੀ ਵੱਧਦਾ ਜਾਂਦਾ, ਨਵੀਆਂ ਚੀਜ਼ਾਂ ਸਟੋਰ ਹੁੰਦੀਆਂ ਰਹਿੰਦੀਆਂ ਨੇ। ਤੇ ਜਿਹੜਾ ਪੜ੍ਹਾਈ ਦਾ ਤਰੀਕਾ ਸਭ ਤੋਂ ਉੱਤਮ ਆ, ਸਭ ਨੂੰ ਪੜ੍ਹਾਈ ਗ੍ਰਹਿਣ ਚਾਣੀ ਕਰਨੀ ਚਾਹੀਦੀ ਹੈ, ਚਾਹੇ ਉਹ ਕੁੜੀਆਂ ਨੇ ਚਾਹੇ ਮੁੰਡੇ ਨੇ। ਕਿਸੇ ਨੂੰ ਪੜ੍ਹਾਈ ਤੋਂ ਵਾਂਝਿਆ ਨਹੀਂ ਰੱਖਣਾ ਚਾਹੀਦਾ, ਕਿਸੇ ਨੂੰ ਵੀ ਵਿੱਦਿਆ ਤੋਂ ਵਾਂਝੇ ਨਹੀਂ ਰਹਿਣਾ ਚਾਹੀਦਾ। ਤੇ ਜਿਹੜੀ ਪੜ੍ਹਾਈ ਹੈ, ਪੜ੍ਹਾਈ ਤੁਹਾਡੇ ਜੀਵਨ ਦਾ ਮੂਲ ਸਿਧਾਂਤ ਹੈ। ਪਹਿਲਾਂ ਸਮਾਂ ਹੁੰਦਾ ਸੀ ਕਿ ਪੜ੍ਹਨ ਦੀ ਇਜਾਜ਼ਤ ਨਹੀਂ ਹੁੰਦੀ ਸੀ, ਕਿਉਂਕਿ ਜੋ ਮਨੂ ਸਿਮਰਤੀ ਸੀ ਨਾ, ਉਸਨੇ ਕਾਨੂੰਨ ਇੰਨੇ ਲਾਗੂ ਕਰਤੇ ਸੀ ਕਿ ਛੋਟੀਆਂ ਜਾਤਾਂ ਵਾਲੇ ਪੜ੍ਹ ਨਹੀਂ ਸਕਦੇ ਸੀ, ਉੱਚੀਆਂ ਸ਼੍ਰੇਣੀਆਂ ਵਿੱਚ ਬੈਠ ਨਹੀਂ ਸਕਦੇ ਸੀ, ਪਾਣੀ ਨਹੀਂ ਪੀ ਸਕਦੇ ਸੀ। ਪਰ ਫਿਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੋ ਪੜ੍ਹੇ ਲਿਖੇ, ਆਪਣੇ ਪੈਰਾਂ ਤੇ ਖੜ੍ਹੇ ਹੋਏ ਤੇ ਭਾਰਤ ਦਾ ਸੰਵਿਧਾਨ ਲਿਖਿਆ ਤੇ ਆਰਥਿਕ, ਸਮਾਜਿਕ ਤੇ ਰਾਜਨੀਤਿਕ ਲੜਾਈ ਲੜੀ ਤਾਂ ਕਿ ਸਾਡੇ ਲੋਕਾਂ ਦਾ ਜੀਵਨ ਸੁਧਰ ਸਕੇ। ਅੱਜ ਕਈ ਵਰਗ ਭਾਰਤ ਦੇ ਸੰਵਿਧਾਨ ਦੇ ਨਾਲ ਜੁੜੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸਿਰਫ ਦਲਿਤ ਸਮਾਜ ਨਾਲ ਜੋੜਦੇ ਨੇ ਕਿ ਉਹਨਾਂ ਲਈ ਇਸ ਨੇ ਕੀਤਾ। ਪਰ ਇੱਕ ਗੱਲ ਇੱਥੇ ਦੱਸਦੇ ਹਾਂ ਕਿ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਨੇ ਲੈ ਕੇ ਦਿੱਤਾ, ਉੱਪਰਲੀ ਵੋਟ ਤੇ ਥੱਲੜੀ ਵੋਟ। ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਨਾ ਹੁੰਦਾ ਅਗਰ ਬਾਬਾ ਸਾਹਿਬ ਨੇ ਤੁਹਾਡਾ ਇਸ ਸੰਵਿਧਾਨ ਦੇ ਵਿੱਚ ਲਿਖਿਆ ਅਧਿਕਾਰ ਨਾ ਹੁੰਦਾ। ਬਾਬਾ ਸਾਹਿਬ ਦੇ ਅਧਿਕਾਰਾਂ ਸਦਕਾ ਹੀ ਤੁਹਾਨੂੰ ਅੱਜ ਕੁਰਸੀਆਂ ਤੇ ਬਹਿਣ ਦੀ ਇਜਾਜ਼ਤ ਮਿਲੀ ਹੈ, ਅੱਜ ਤੁਹਾਨੂੰ ਉੱਚੇ ਅਹੁਦਿਆਂ ਤੇ ਬਿਰਾਜਮਾਨ ਹੋਣ ਦੀ ਇਜਾਜ਼ਤ ਮਿਲੀ ਹੈ। ਅੱਜ ਦੇ ਤੁਸੀਂ ਵੱਡੀਆਂ ਨੌਕਰੀਆਂ ਤੇ ਲੱਗੇ ਹੋ, ਵੱਡੇ ਅਫਸਰ ਬਣੇ ਹੋ, ਤਾਂ ਭਾਰਤ ਦੇ ਸੰਵਿਧਾਨ ਦੇ ਤਹਿਤ ਬਣੇ ਹੋ। ਇਹਦੇ ਪਿੱਛੇ ਬਾਬਾ ਸਾਹਿਬ ਦੀ ਬਹੁਤ ਵੱਡੀ ਘਾਲਣਾ ਸੀ। ਬਾਕੀ ਵੀਡੀਓ ਲੰਬੀ ਹੋ ਜਾਂਦੀ ਹੈ ਕਿ ਲੰਬੀ ਵੀਡੀਓ ਨੂੰ ਲੋਕ ਘੱਟ ਦੇਖਦੇ ਨੇ, ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿ ਛੋਟੇ-ਛੋਟੇ ਭਾਗਾਂ ਦੇ ਵਿੱਚ ਤੁਹਾਨੂੰ ਇਸ ਕਿਤਾਬ ਬਾਰੇ ਪੂਰੀ ਜਾਣਕਾਰੀ ਦਈਏ। ਤੇ ਬਾਕੀ ਵਿਚਾਰ ਕਿਵੇਂ ਦੇ ਲੱਗੇ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ, ਕੁਛ ਨਾ ਕੁਛ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਦੇ ਰਿਹਾ ਕਰੋ। ਸਤਿ ਸ਼੍ਰੀ ਅਕਾਲ।